ਖੇਤੀ ਮਾਡਲ ਨੂੰ ਜਿਹੜਾ ਬਦਲਣਾ ਉਹ ਜ਼ਰੂਰੀ ਆ, ਜਿਹਨੇ ਸਾਨੂੰ ਕਰਜ਼ੇ ਦਿੱਤੇ ਆ, ਜਿਹਨੇ ਸਾਡਾ ਇੱਥੋਂ ਦਾ ਵਾਤਾਵਰਨ, ਸਾਡਾ ਪਾਣੀ, ਸਾਡੀ ਹਵਾ, ਸਾਡੀ ਮਿੱਟੀ ਗੰਧਲੀ ਕੀਤੀ ਆ।
ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਇਹ ਬਿਲਕੁਲ ਝੂਠੇ ਲਾਰਿਆਂ ਵਾਲੀ ਸੀ। ਇਹ ਤਾਂ ਬਸ ਲੋਕਾਂ ਨੂੰ ਗੁੰਮਰਾਹ ਕਰ ਰਹੀ ਆ। ਲੱਖੀਂ ਨਾਲ ਹਜ਼ਾਰੀ ਵੋਟਾਂ ਲੈ ਜਾਂਦੇ, ਮੰਗ ਕੇ ਝੂਠੇ ਵਾਅਦੇ ਕਰ ਜਾਂਦੇ।
ਔਰਤਾਂ ਦੇ ਵਿੰਗ ਲਈ ਇੱਥੇ ਕਨਵੈਨਸ਼ਨ ਰੱਖੀ ਗਈ ਸੀ, ਤਾਂ ਇੱਥੇ ਕੀ ਸਿੱਖਣ ਨੂੰ ਮਿਲਿਆ ਤੁਹਾਨੂੰ?
ਇੱਥੇ ਜਦੋਂ ਅਸੀਂ ਆਏ ਆ ਤਾਂ ਇੱਥੇ ਸਭ ਤੋਂ ਪਹਿਲਾਂ ਤਾਂ ਜੋ ਬੁਲਾਰਿਆਂ ਨੇ ਗੱਲਬਾਤ ਰੱਖੀ, ਉਹਦੇ ਵਿੱਚ ਜਿਹੜਾ ਕਿਸਾਨੀ ਸੰਕਟ ਆ, ਇਹਦੇ ਵਿੱਚ ਔਰਤਾਂ ਦੀ ਜੋ ਸ਼ਮੂਲੀਅਤ ਆ ਤੇ ਇਸ ਕਿਸਾਨੀ ਸੰਕਟ ਦੇ ਵਿੱਚੋਂ ਉੱਭਰਨ ਦੇ ਲਈ ਜੋ ਔਰਤਾਂ ਦਾ ਯੋਗਦਾਨ, ਜੋ ਰੋਲ ਬਣਦਾ ਆ, ਉਹਦੇ ਉੱਪਰ ਸਾਨੂੰ ਬਹੁਤ ਸਾਰੀ ਜਿਹੜੀ ਜਾਣਕਾਰੀ ਆ ਉਹ ਮਿਲੀ ਆ। ਇਸ ਤੋਂ ਇਲਾਵਾ ਜਿਹੜਾ ਸਾਡਾ ਮੌਜੂਦਾ ਖੇਤੀ ਮਾਡਲ ਆ, ਇਹਦੇ ਨਾਲ ਔਰਤਾਂ ਦੀ ਕਿਸ ਰੂਪ ਦੇ ਵਿੱਚ ਸ਼ਮੂਲੀਅਤ ਜਿਹੜੀ ਉਹ ਖੇਤੀ ਦੇ ਵਿੱਚੋਂ ਬਾਹਰ ਹੋਈ ਆ, ਠੀਕ ਆ, ਉਸ ਕਰਕੇ ਇਸ ਖੇਤੀ ਮਾਡਲ ਨੂੰ ਜਿਹੜਾ ਬਦਲਣਾ ਉਹ ਜ਼ਰੂਰੀ ਆ, ਜਿਹਨੇ ਸਾਨੂੰ ਕਰਜ਼ੇ ਦਿੱਤੇ ਆ, ਜਿਹਨੇ ਸਾਡਾ ਇੱਥੋਂ ਦਾ ਵਾਤਾਵਰਨ, ਸਾਡਾ ਪਾਣੀ, ਸਾਡੀ ਹਵਾ, ਸਾਡੀ ਮਿੱਟੀ ਗੰਧਲੀ ਕੀਤੀ ਆ। ਇਸ ਖੇਤੀ ਮਾਡਲ ਨੂੰ ਬਦਲਣਾ ਜਿਹੜਾ ਜ਼ਰੂਰੀ ਆ ਤੇ ਉਹਦੇ ਲਈ ਜਿਹੜਾ ਸਾਡੇ ਕਿਸਾਨਾਂ ਮਰਦਾਂ ਦੇ ਨਾਲ ਨਾਲ ਜਿਹੜਾ ਸਾਡੀਆਂ ਬੀਬੀਆਂ ਨੂੰ ਵੀ ਅੱਗੇ ਆਉਣਾ ਚਾਹੀਦਾ ਆ, ਤਾਂ ਜੋ ਜਿਹੜਾ ਹੈਗਾ ਵਾ ਪੰਜਾਬ, ਜਿਹਨੂੰ ਅਸੀਂ ਪੰਜਾਂ ਪਾਣੀਆਂ ਦੀ ਧਰਤੀ ਕਹਿੰਦੇ ਆ, ਇੱਥੋਂ ਜਿਹੜਾ ਪਾਣੀ ਮੁੱਕਦਾ ਜਾ ਰਿਹਾ ਵਾ, ਇਸ ਪੰਜਾਂ ਪਾਣੀਆਂ ਦੀ ਧਰਤੀ, ਇਸ ਖੇਤੀ ਪ੍ਰਧਾਨ ਸੂਬੇ ਨੂੰ ਜਿਹੜਾ ਬਚਾਇਆ ਜਾ ਸਕੇ, ਇਹਦੇ ਲਈ ਔਰਤਾਂ ਨੂੰ ਜਿਹੜਾ ਹੈਗਾ ਅੱਗੇ ਆਉਣ ਦੀ ਲੋੜ ਆ। ਤੇ ਅੱਜ ਅਸੀਂ ਇੱਥੋਂ ਇਹੀ ਤਹੱਈਆ ਕਰਕੇ ਜਾ ਰਹੇ ਹਾਂ ਕਿ ਜਿਹੜਾ ਅਸੀਂ ਅੱਜ ਔਰਤ ਵਿੰਗ ਦੇ ਗਠਨ ਦੇ ਲਈ ਇਹ ਵੱਡੀ ਕਨਵੈਨਸ਼ਨ ਇੱਥੇ ਹੋਈ ਆ, ਇਹਨੂੰ ਅਸੀਂ ਪਿੰਡ-ਪਿੰਡ ਤੱਕ ਜਿਹੜੀ ਇੱਥੇ ਵਿਚਾਰ ਚਰਚਾ ਹੋਈ ਆ ਉਹਨੂੰ ਲੋਕਾਂ ਤੱਕ ਲੈ ਕੇ ਜਾਈਏ ਤੇ ਔਰਤਾਂ ਨੂੰ ਜਿਹੜਾ ਜਥੇਬੰਦ ਕਰਕੇ ਜਿਹੜਾ ਹੈਗਾ ਵਾ ਇਸ ਖੇਤੀ ਸੰਕਟ ਦੇ ਵਿੱਚੋਂ ਉੱਭਰਨ ਦੇ ਲਈ ਜਿਹੜਾ ਹੈਗਾ ਇੱਕ ਰੋਲ ਅਦਾ ਕਰੀਏ।
ਜੀ, ਤਾਂ ਭੈਣ ਦੇ ਨਾਲ ਗੱਲਬਾਤ ਹੋਈ ਹੈ ਤੇ ਭੈਣ ਵੱਲੋਂ ਕਿਹਾ ਗਿਆ ਕਿ ਅਸੀਂ ਪਿੰਡਾਂ ਦੇ ਵਿੱਚ ਵੀ ਜਿਹੜਾ ਭੈਣਾਂ ਦੀ ਜਾ ਕੇ ਲਾਮਬੰਦੀ ਕਰਾਂਗੇ। ਤਾਂ ਮਾਤਾ ਜੀ, ਅੱਜ ਤੁਸੀਂ ਇੱਥੇ ਪਹੁੰਚੇ ਹੋ, ਕਨਵੈਨਸ਼ਨ ਹੋਈ ਆ, ਕੀ ਸਿੱਖਣ ਨੂੰ ਮਿਲਿਆ ਤੁਹਾਨੂੰ?
ਬਹੁਤ ਵਧੀਆ ਜੀ।
ਜੀ।
ਸਾਨੂੰ ਤਾਂ ਬਹੁਤ ਵਧੀਆ ਪ੍ਰੋਗਰਾਮ ਮਿਲਿਆ ਤੇ ਜੇ ਆਪਦੇ ਹੱਕਾਂ ਦੀ ਬਾਬਤ ਸਭ ਦਾ ਹੱਕ ਆ ਬਾਹਰ ਨਿਕਲਣ ਦਾ। ਸਾਡਾ ਤਾਂ ਇਹ ਕਹਿਣਾ ਵੀ ਸਾਰੀਆਂ ਭੈਣਾਂ ਆਪੋ ਆਪਣੇ ਹੱਕ ਦੀ ਬਾਬਤ ਲੜਨ। ਜਿਹੜੇ ਅੱਜ ਕੱਲ੍ਹ ਚਿੱਟਾ ਆ ਰਿਹਾ, ਉਹ ਵੀ ਜ਼ਰੂਰੀ ਬੰਦ ਹੋਣਾ ਚਾਹੀਦਾ। ਕਈਆਂ ਮਾਵਾਂ ਦੇ ਘਰ ਉੱਜੜ ਗਏ ਪੁੱਤਾਂ ਵੱਲੋਂ, ਮਾਵਾਂ ਰੋਂਦੀਆਂ ਰਹਿ ਗਈਆਂ, ਜਿੰਦੇ ਲੱਗ ਗਏ ਘਰਾਂ ਨੂੰ।
ਹਾਂਜੀ, ਇਹੀ ਸਿੱਖਣ ਨੂੰ ਮਿਲਿਆ ਵੀ ਔਰਤਾਂ ਨੂੰ ਹਰ ਫੀਲਡ 'ਚ ਅੱਗੇ ਆਉਣਾ ਚਾਹੀਦਾ ਵਾ, ਕਿਉਂਕਿ ਔਰਤਾਂ ਤੋਂ ਬਿਨਾਂ ਜਿਹੜਾ ਵੀ ਇਹ ਸਭ ਕੁਛ ਅਧੂਰਾ ਵਾ। ਅਤੇ ਔਰਤ ਨੂੰ ਪਹਿਲਾਂ ਤਾਂ ਵੀ ਆਪਾਂ ਕਹਿ ਦਈਏ ਵੀ ਔਰਤ ਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ ਪਰ ਅਤੇ ਮਰਦ ਪ੍ਰਧਾਨ ਸਮਾਜ ਸੀ, ਪਰ ਅੱਜ ਕੱਲ੍ਹ ਔਰਤਾਂ ਹਰ ਫੀਲਡ 'ਚ ਅੱਗੇ ਆ ਰਹੀਆਂ ਨੇ, ਹਰ ਖੇਤਰ 'ਚ ਇਨਸਾਨ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲ ਰਹੀਆਂ ਨੇ। ਤਾਂ ਜ਼ਰੂਰੀ ਹੈ ਵੀ ਹਰ ਫੀਲਡ 'ਚ ਔਰਤਾਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ ਵਾ।
ਤਾਂ ਭੈਣ, ਤੁਸੀਂ ਇੱਥੇ ਪਹੁੰਚੇ ਸੀ ਅੱਜ, ਔਰਤਾਂ ਵੱਡੀ ਗਿਣਤੀ ਦੇ ਵਿੱਚ ਪਹੁੰਚੀਆਂ, ਕੁਝ ਸਿੱਖਣ ਨੂੰ ਮਿਲਿਆ, ਕੀ ਪਿੰਡਾਂ ਦੇ ਵਿੱਚ ਜਾ ਕੇ ਲਾਮਬੰਦ ਕੀਤਾ ਜਾਵੇ?
ਹਾਂਜੀ ਵੀਰ ਜੀ, ਔਰਤਾਂ ਦਾ ਬਹੁਤ ਯੋਗਦਾਨ ਆ ਇਸ ਕੰਮ ਵਿੱਚ, ਕਿਉਂਕਿ ਸਰਕਾਰਾਂ ਸਾਡੇ ਨਾਲ ਬਹੁਤ ਵਾਅਦੇ ਕਰ ਰਹੀਆਂ ਪਰ ਨਿਭਾ ਨਹੀਂ ਰਹੀਆਂ ਗੀਆਂ। ਔਰਤਾਂ ਨੂੰ ਲਾਰਾ ਲਾਉਂਦੀਆਂ ਵੀ ਕੁਛ ਔਰਤਾਂ ਇਸ ਕਰਕੇ ਵੀ ਆਉਂਦੀਆਂ ਵੀ ਜਿਹੜੇ ਸਾਡੇ ਨਾਲ ਵਾਅਦੇ ਕਰਦੇ ਆ ਉਹ ਪੂਰੇ ਕੀਤੇ ਜਾਣ, ਪਰ ਸਰਕਾਰ ਆਪਦੇ ਕੰਨ ਬੰਦ ਕਰਕੇ ਬੈਠੀ ਆ, ਔਰਤਾਂ ਦੀ ਕੁਛ ਨਹੀਂ ਸੁਣ ਰਹੀ ਗੀ, ਕਿਉਂਕਿ ਹਜ਼ਾਰ ਹਜ਼ਾਰ ਰੁਪਈਏ ਦੇ ਵਾਅਦੇ ਕਰਕੇ ਤੇ ਜਿਹੜੀਆਂ ਹੁਣ ਬੱਸਾਂ ਦੇ ਵਿੱਚ ਔਰਤਾਂ ਨਾਲ ਵੇਖੋ ਤੁਸੀਂ ਕੁੱਟਮਾਰ ਕਿੰਨੀ ਹੁੰਦੀ ਆ, ਬੇਇੱਜ਼ਤੀ ਕੀਤੀ ਜਾਂਦੀ ਔਰਤ ਦੀ। ਸਾਨੂੰ ਇਹ ਵੀ ਮੰਗ ਸੀ ਵੀ ਜਾਂ ਤਾਂ ਕਿਰਾਇਆ ਅਸੀਂ ਦਿਆ ਕਰਾਂਗੇ, ਬੱਸ 'ਚ ਫੇਰ ਚੜਾਂਗੇ। ਸਾਰਾ ਕੁਛ ਇਹ ਬੰਦ ਕੀਤਾ ਜਾਵੇ। ਸਾਨੂੰ ਜਿਹੜੀਆਂ ਔਰਤਾਂ ਬੇਰੁਜ਼ਗਾਰ ਘਰੇ ਬੈਠੀਆਂ ਵਾ, ਪੜ੍ਹੀਆਂ ਲਿਖੀਆਂ ਇੰਨੀਆਂ, ਤੇ ਆਪਦੇ ਘਰੋਂ ਕੋਈ ਕਾਰੋਬਾਰ ਨਹੀਂ ਕਰ ਸਕਦੀਆਂ, ਬਾਹਰ ਨਹੀਂ ਜਾ ਸਕਦੀਆਂ ਬੱਚਿਆਂ ਨੂੰ ਛੱਡ ਕੇ, ਉਹਨਾਂ ਵਾਸਤੇ ਸਰਕਾਰ ਕੋਈ ਆਪਦਾ ਕੰਮ ਦੇਵੇ, ਅਸੀਂ ਘਰੇ ਬਹਿ ਕੇ ਆਪਦਾ ਕੰਮ ਕਰੀਏ, ਨਾਲੇ ਹਮੇਸ਼ਾ ਆਪਦੇ ਬੱਚਿਆਂ 'ਚ ਰਹੀਏ। ਪਰ ਇਸ ਸੰਸਥਾ ਨਾਲ ਅਸੀਂ ਹਮੇਸ਼ਾ ਜੁੜੇ ਰਵਾਂਗੇ, ਕਿਉਂਕਿ ਸਾਡਾ ਯੋਗਦਾਨ ਹੈ ਇਸ ਸੰਸਥਾ ਦੇ ਨਾਲ। ਸਾਨੂੰ 4 ਸਾਲ ਹੋ ਗਏ ਜੁੜਿਆਂ ਨੂੰ ਤੇ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ।
ਇਹ ਵੀ ਸਿੱਖਣ ਨੂੰ ਮਿਲਿਆ ਕਿ ਜਿਵੇਂ ਸਰਕਾਰ ਸੱਤਾ ਦੇ ਵਿੱਚ ਆ ਜਾਂਦੀ ਆ, ਵਾਅਦੇ ਕਰ ਲੈਂਦੀ ਆ, ਟਾਕਰਾ ਕਿਵੇਂ ਕਰਨਾ ਉਹਨਾਂ ਦੇ ਨਾਲ। ਹੁਣ ਇਹਨਾਂ ਨੇ 1000 ਰੁਪਏ ਦੀ ਵਾਅਦੇ ਦੀ ਗੱਲ ਕੀਤੀ ਸੀ ਤਾਂ ਬੀਬੀਆਂ ਨੇ ਵੱਡੀ ਗਿਣਤੀ ਦੇ ਵਿੱਚ ਵੋਟਾਂ ਪਾਈਆਂ, ਪਰ ਵੋਟਾਂ ਤੋਂ ਬਾਅਦ ਉਹਨਾਂ ਨੇ ਨਾ ਤਾਂ ਬੀਬੀਆਂ ਨੂੰ 1000 ਰੁਪਇਆ ਦਿੱਤਾ।
ਹਾਂਜੀ, ਉਹਨਾਂ ਨੇ ਬਿਲਕੁਲ ਬਹੁਤੇ ਬਹੁਤ ਕੀਤੇ ਆ, ਪਰ ਨਾ 1000 ਰੁਪਏ ਦੀ ਉਹਨਾਂ ਨੇ ਸਾਡੇ ਨਾਲ ਕੋਈ ਨਹੀਂ, ਕਿਸੇ ਨੂੰ ਕੁਛ ਨਹੀਂ ਮਿਲ ਰਿਹਾ। ਕਹਿ ਦਿੰਦੇ ਆ ਉਹ ਤੁਹਾਡੇ ਆਧਾਰ ਕਾਰਡ 'ਤੇ ਆ ਗਿਆ। ਹਾਂ, ਪਹਿਲਾਂ ਮੋਦੀ ਸਰਕਾਰ ਨੇ ਜ਼ਰੂਰ 5-500 ਔਰਤਾਂ ਦੇ ਖਾਤਿਆਂ ਦੇ ਵਿੱਚ ਪਾਇਆ ਸੀ, ਉਹ ਅਸੀਂ ਮੁੱਕਰਦੇ ਨਹੀਂ ਗੇ ਵਾਅਦਿਆਂ ਤੋਂ ਵੀ ਜਿਹੜੇ ਸਾਡੇ ਨਾਲ। ਪਰ ਜਿਹੜੀ ਆਹ ਹੁਣ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਇਹ ਬਿਲਕੁਲ ਝੂਠੇ ਲਾਰਿਆਂ ਵਾਲੀ ਸੀ। ਇਹ ਤਾਂ ਬਸ ਲੋਕਾਂ ਨੂੰ ਗੁੰਮਰਾਹ ਕਰ ਰਹੀ ਆ ਗੱਲਾਂ ਕਰਕੇ, ਪਰ ਕੱਢਣ ਪਾਉਣ ਨੂੰ ਇਹਨਾਂ ਦੇ ਵਿੱਚ ਕੁਛ ਨਹੀਂ।
ਪਰ ਨਵਾਂ ਬਦਲਾਵ ਤਾਂ ਵੱਧ ਚੜ੍ਹ ਕੇ ਵੱਧ ਵੋਟਾਂ ਪਾ ਕੇ 92 ਐਮਐਲਏ ਜਿਤਾ ਕੇ ਲੈ ਕੇ ਆਂਦਾ ਸੀ ਲੋਕਾਂ ਨੇ। ਪਿਛਲੇ ਅਕਾਲੀ ਕਾਂਗਰਸੀਆਂ ਨੂੰ ਛੱਡਿਆ ਤੇ ਇਹਨਾਂ ਨੂੰ ਲੈ ਕੇ ਆਂਦਾ।
ਹਾਂਜੀ, ਪਹਿਲਾਂ ਜਿਹੜੇ ਅਕਾਲੀ ਦਲ ਸੀ, ਇਹਨਾਂ ਕੋਲੋਂ ਸਾਨੂੰ ਕਣਕ ਸਾਰਾ ਕੁਝ ਫ੍ਰੀ ਮਿਲੀ ਜਾਂਦਾ ਸੀਗਾ। ਚਲੋ ਆਪੋ ਆਪਣਾ ਜਿਹਦੇ ਹੁਣ ਚਾਰ ਪੰਜ ਜੀ ਆ, ਉਹਨਾਂ ਨੂੰ ਤਾਂ ਵਧੀਆ ਮੌਤ ਸੀ। ਹੁਣ ਇਹਨਾਂ ਨੂੰ ਸਾਨੂੰ 30 ਕਿਲੋ ਕਣਕ ਦਿੱਤੀ ਜਾਂਦੀ ਸੀ, ਇਹਨਾਂ ਨੇ ਹੁਣ ਸਿਰਫ 5 ਕਿਲੋ ਕਰਤੀ ਆ। ਉਹ ਵੀ ਕਿਸੇ ਨੂੰ ਮਿਲਦੀ ਹੈ, ਕਿਸੇ ਨੂੰ ਨਹੀਂ ਮਿਲਦੀ। ਜਿਹੜਾ ਹੁਣ ਮਿਸਤਰੀ ਆ ਵਿਚਾਰਾ 700 ਦੀ ਦਿਹਾੜੀ ਛੱਡ ਕੇ ਉਹ ਲਾਈਨ ਦੇ ਵਿੱਚ ਖੜਦਾ ਵਾ। ਸਾਨੂੰ ਇਹ ਸਹੂਲਤ ਸਹੀ ਤਰੀਕੇ ਨਾਲ, ਢੰਗ ਤਰੀਕੇ ਨਾਲ ਦਿੱਤੀ ਜਾਵੇ, ਤਾਂ ਕਿ ਗਰੀਬਾਂ ਨੂੰ ਵੀ ਸਰਕਾਰ ਤਿੱਕਰ ਹੀ ਹੁੰਦਾ, ਕਿਉਂਕਿ ਸਾਡੀਆਂ ਲੱਖੀਂ ਨਾ ਹਜ਼ਾਰੀ ਵੋਟਾਂ ਲੈ ਜਾਂਦੇ, ਮੰਗ ਕੇ ਝੂਠੇ ਵਾਅਦੇ ਕਰ ਜਾਂਦੇ, ਕੱਚੇ ਮਕਾਨ ਕਿਸੇ ਦੇ, ਕੋਈ ਇਲਾਜ ਵੱਲੋਂ ਕੋਈ ਕੁਛ ਨਹੀਂ ਸੁਣਦਾ, ਨਾ ਕੋਈ ਮੈਂਬਰ ਨਾ ਸਰਪੰਚ, ਸਭ ਸਰਕਾਰਾਂ ਦੇ ਨਾਲ ਰਲੇ ਵੇ ਆ। ਜਿਨ੍ਹਾਂ ਨੂੰ ਮਿਲਦਾ ਉਹ ਹਾਂਜੀ ਬੋਲਣਗੇ, ਜਿਨ੍ਹਾਂ ਨੂੰ ਨਹੀਂ ਮਿਲਦਾ ਉਹਨਾਂ ਨੇ ਤਾਂ ਨਾ ਹੀ ਕਹਿਣਾ ਵਾ।
ਪਰ ਇਹ ਤਾਂ ਕਹਿੰਦੇ ਕਿ ਸਰਕਾਰ ਹੀ ਗਰੀਬਾਂ ਦੀ, ਅਸੀਂ ਆਮ ਲੋਕ ਆ।
ਨਾ, ਕੋਈ ਗਰੀਬਾਂ ਦੀ ਸਰਕਾਰ ਨਹੀਂ ਗੀ, ਸਰਕਾਰ ਕੋਈ ਗਰੀਬਾਂ ਦੀ ਨਹੀਂ ਗੀ। ਗਰੀਬ ਤਾਂ ਭੁੱਖੇ ਮਰਦੇ ਆ, ਲਾਈਨਾਂ 'ਚ ਲਾ ਕੇ ਉਹਨਾਂ ਨੂੰ ਕਣਕਾਂ ਮਿਲਦੀਆਂ, ਕੁਛ ਨਹੀਂ ਗਰੀਬਾਂ ਨੂੰ ਮਿਲਦਾ। ਗਰੀਬ ਤਾਂ ਆਪਦੀ ਦਿਹਾੜੀ ਕਰਦਾ, ਕੋਈ ਵੀ ਆ ਆਪਦੀ ਖਾਤਰ ਲੜਦਾ, ਗਰੀਬ ਦੀ ਖਾਤਰ ਕੋਈ ਨਹੀਂ ਲੜਦਾ।
ਪਿੰਡਾਂ ਦੇ ਵਿੱਚ ਨਸ਼ਾ ਕਿਵੇਂ ਖਤਮ?
ਨਸ਼ਾ ਕੋਈ ਖਤਮ ਨਹੀਂ, ਨਸ਼ਾ ਸ਼ਰੇਆਮ ਚੱਲੀ ਜਾਂਦਾ ਵਾ। ਆਏਂ ਜਾਂਦੇ ਆ, ਪੁੜੀ ਫੜਾ ਕੇ ਵਾਪਸ ਆ ਜਾਂਦੇ ਆ। ਨਸ਼ੇ ਦੇ ਵਿਰੁੱਧ ਕੋਈ ਬੋਲਦਾ ਹੀ ਨਹੀਂ। ਜੇ ਅਸੀਂ ਸਾਡੇ ਵਰਗੇ ਲਾਮਬੰਦ ਹੁੰਦੇ, ਅਸੀਂ ਜਾਂਦੇ ਆ ਤਾਂ ਸਾਨੂੰ ਧਮਕੀਆਂ ਦਿੱਤੀਆਂ ਜਾਂਦੀਆਂ, ਵੱਧ ਘੱਟ ਬੋਲਿਆ ਜਾਂਦਾ ਵੀ ਤੁਸੀਂ ਇਹਦੇ ਬਾਰੇ, ਨਸ਼ੇ ਬਾਰੇ ਉਹ ਕਰਦੇ ਆ, ਬੋਲਦੇ ਆ। ਜਾਂ ਅਸੀਂ ਕਿਸੇ ਨੂੰ ਕਹਿ ਵੀ ਨਹੀਂ ਸਕਦੇ, ਕਿਉਂਕਿ ਸਾਨੂੰ ਧਮਕੀਆਂ ਹੀ ਇਹੋ ਜਿਹੀਆਂ ਦਿੱਤੀਆਂ ਜਾਂਦੀਆਂ ਵੀ ਜਿਹਦੇ ਤੋਂ ਅਸੀਂ ਡਰ ਕੇ ਘਰਾਂ ਵਿੱਚ ਵੜ ਜਾਂਦੇ ਹਾਂ। ਸਾਡਾ ਸਾਥ ਕੋਈ ਨਹੀਂ ਦੇ ਰਿਹਾ।